ਸਾਰੇ ਪਾ ਦੋ। ਚਲੋ। ਸਾਰਾ ਇੱਕੋ ਥਾਂ ਹੀ ਕਰ ਦੋ, ਕਰ ਦੋ। ਚਲੋ ਇੱਦਾਂ ਕਰ ਦੋ, ਕਰ ਦੋ, ਕਰ ਦੋ।
ਆ ਵੀ ਭਾਈ ਮਾੜਾ ਆ ਵੀ ਕਰਦੇ ਆ।
ਭਰੀ ਜਾਓ, ਭਰੀ ਜਾਓ। ਆਹੋ, ਕਰੋ ਕਰੋ, ਭਰ ਦੋ ਆ ਵੀ।
ਪਰ ਪਰ ਨਾਲ ਭਰਦੇ ਨੇ।
ਭਰ ਦੇ, ਭਰ ਦੇ। ਕੋਈ ਉਹ ਚੀਜ਼ ਨਾ ਰਹਿ ਜੇ। ਉਹ ਕਹਿੰਦਾ ਇੱਥੋਂ ਤੱਕ, ਉਹ ਪਿੱਛੋਂ ਧੁੰਦ ਆਵੇ।
ਬੜੇ ਦਿਨਾਂ ਦਾ ਇੱਥੇ ਲੱਗਾ ਜੀ।
ਵਧੀਆ ਵਧੀਆ।
ਸਾਰੇ ਬੰਦੇ ਬੜੇ ਵਧੀਆ ਜੀ।
ਚਲੋ, ਆਸੇ ਮਾਸਾ ਦੇ ਭਾਈ।
ਕਿੱਦਾਂ ਨਾ ਰਹਿਣ ਦੇ। ਆ ਦੋ ਗੱਡੀਆਂ ਆਈਆਂ।
ਹਾਂ।
ਆਪਾਂ ਗਰਾਊਂਡ ਤੱਕ ਜਾਣਾ ਨਾ, ਤਲਾਬ ਤਲਾਬ ਵਾਲੇ।
ਨਹਿਰ ਤੱਕ ਚੱਲ- ਕਿੱਥੋਂ ਤੱਕ ਜਾਣਾ ਹਾਂ, ਆਹ ਤੱਕ ਚਲੋ।
ਹੈ? ਨਹੀਂ, ਗਾਂਹ ਜਾਣ ਦੋ, ਕੀ ਆ, ਗਾਂਹ ਜਾਣ ਦੋ, ਫਿਰ ਕੀ ਆ, ਸਤਿਗੁਰ ਦੀ ਕਿਰਪਾ ਹੋਈ ਨਹੀਂ।
ਵਾਹ।
ਉਹ ਅੱਗੇ ਅੱਗੇ ਮਾਰ ਦੇ ਥੋੜ੍ਹਾ ਥੋੜ੍ਹਾ।
ਕਰੀਏ ਨਹਿਰ ਤੇ ਕਰੀਏ ਸਰ, ਆਪਾਂ ਵਾਪਸ ਜਾਣਾ ਬਾਅਦ ਵਾਲਾ ਗੁਰਦੁਆਰਾ ਸਾਹਿਬ।
ਆ ਦੋ, ਆ ਜਾਓ, ਆ ਜਾਓ ਸਾਰਾ। ਆ ਮੰਜਾ, ਹਾਂ ਨਾ ਬਾਬਾ ਫੜਾਉਂਦੇ ਕਿੱਟ ਮੰਜੇ ਖੋਲ। ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਲਾ ਲਓ, ਲਾ ਲਓ, ਲਾ ਲਓ।
ਰਾਜੂ ਆ
ਇੱਥੇ ਇੱਥੇ ਸੁਣੋ, ਇਹ ਗੱਡੀ ਤੇ ਲਵਾ ਦਿਓ ਇੱਥੇ, ਇੱਧਰ ਲਿਆਓ, ਲਿਆਓ, ਗੱਡੀ ਤੇ ਲਵਾਓ, ਇੱਥੇ ਲਵਾਓ।
ਆ
ਮੰਜਾ ਦੇ ਦੋ ਇੱਕ। ਇਹ ਆ ਰਾਜੂ ਦਾ ਜੀ।
ਆ ਲਓ।
ਇਹ ਦੀਪਾ, ਦੀਪਾ ਅੱਗੇ ਆ ਥੋੜਾ ਜਿਹਾ।
ਚੱਲ ਜਾਓ, ਚੱਲ ਜਾਓ। ਹਾਂਜੀ,
ਉਹ ਦੀਪਾ ਕਿੱਥੇ ਆ?
ਦੀਪਾ ਨੀ ਘਰ ਹੈਗਾ।
ਜਾਂ ਹੋਰ ਉਹਨਾਂ ਨੂੰ ਦੇ ਦੇ।
ਅਗਲਾ ਨਾਂ ਬੋਲੋ।
ਬ- ਬੱਬਾ ਆ ਗਿਆ, ਬੱਬਾ।
ਉਹ ਦੋਵੇਂ ਭਰਾ ਨੇ ਜੋ ਘਰ।
ਪ੍ਰੀਤਾ
ਹਾਂਜੀ, ਆ ਉਹਨਾਂ ਨੇ ਫੜ ਲਓ ਇਹ ਆ ਬੱਬੇ
ਇਹ ਉਹਨਾਂ ਦਾ ਹੀ ਹੈ ਬੰਦਾ ਆਪੇ ਵੀ ਉਹਨਾਂ ਨੂੰ ਦੇ ਦੇ।
ਆ
ਇਹ ਵੀ ਉੱਥੇ
ਆ ਜਾਓ, ਆ ਜਾਓ,
ਪ੍ਰੀਤਾ
ਇਹ ਨਾ ਖਾ ਪਾਓ। ਇਹ ਬੱਬੇ ਦਾ ਆ ਗਿਆ ਜੀ।
ਆ ਜਾਓ, ਆ ਲਓ,
ਆ ਬੱਬੇ ਦਾ ਹੀ ਫੜੋ।
ਆ ਲਓ,
ਪ੍ਰੀਤਾ, ਪ੍ਰੀਤਾ।
ਆ ਲਓ।
ਪ੍ਰੀਤ ਦਾ ਮੁੰਡਾ ਕਿੱਥੇ ਆ? ਉਹ ਆਪਣਾ ਜਿਹੜਾ ਅਸਲਮ ਦਾ ਡੈਡੀ,
ਆ ਗਏ ਜੀ, ਆ ਗਏ, ਆਓ।
ਉਹ ਕਮੇਟੀ ਕੰਮ ਤੇ ਜੇ।
ਅਸਲਮ ਉਹਦੇ ਹੋਰ ਹੈ ਨਹੀਂ।
ਹਾਂਜੀ,
ਪ੍ਰੀਤਾ, ਅਸਲਮ, ਸਨੀ,
ਸਨੀ ਕਿੱਥੇ ਆ?
ਸ਼ਨੀ ਸ਼ਨੀ ਵੀ ਘਰ
ਇਹ ਤਿੰਨੇ ਹੈ ਨਹੀਂ ਘਰ।
ਜਾ ਯਾਰ, ਉਹਨੂੰ ਲੈ ਸਦਕੇ ਜਾ ਕੇ।
ਚੱਲ ਕੇ ਬੋਲੀ ਜਾਓ ਤੁਸੀਂ। ਬਿੱਟੂ, ਬਿੱਟੂ ਕਿੱਥੇ ਆ?
ਬਿੱਟੂ ਉਧਰ ਜੇ ਆ ਗਿਆ ਨਾ ਵਿੱਚ ਕਈ ਘਰ ਨਹੀਂ ਹੈਗੇ। ਆ ਲੋ ਆ ਮੁੜ ਕੇ ਦੇ ਦਿਓ, ਜਿਹੜੇ ਨਹੀਂ ਨਾ ਘਰ ਹੈਗੇ ਉਹਨਾਂ ਦਾ ਫੜਾ ਦਿਓ। ਇਹ ਕਿੰਨਾ ਦਾ ਨਾਂ ਜੀ ਹੁਣ?
ਸੰਜੇ ਹੋ ਗਿਆ, ਅਰਜ- ਅਜੇ,
ਸੰਜੇ ਹੋ ਗਿਆ।
ਅਜੇ, ਅਜੇ, ਅਜੇ।
ਇਹ ਮੇਰਾ ਆ ਗਿਆ ਜੀ ਸੱਚੀ।
ਇਹ ਤੁਹਾਡਾ ਕਰਨਾ
ਆ ਕਰਨਾ ਵੇ, ਕਰਨਾ ਵੇ ਜੀ, ਥੱਲੇ ਆ ਜਾ।
ਆ ਲਾ ਵੀ ਕਰ।
ਆ ਮੰਜਾ ਲੈ ਜਾ।
ਆ ਮੰਜਾ ਫੜਾ।
ਆ
ਅੱਛਾ ਅੱਛਾ ਅੱਛਾ, ਗੁੱਡ ਹੈ, ਬਹੁਤ ਵਧੀਆ।
ਅਰਜਨ ਦਾ ਦੇ ਦੋ, ਅਰਜਨ ਦਾ ਫੜਾ ਦਿਓ। ਅਰਜਨ ਆ ਗਿਆ, ਅਰਜਨ, ਅਰਜਨ ਕਿੱਥੇ ਆ?
ਆ ਗਿਆ ਵਿੱਚ
ਥੋੜਾ ਪਿੱਛੇ ਹੋ ਜਾ ਬੇਟੇ।
ਪਿੱਛੇ ਹੋਏ, ਪਿੱਛੇ ਹੋਏ।
ਪਿੱਛੇ ਹੋ ਜਾਓ ਜਿੰਨਾ ਲੈ ਲਏ ਆ, ਜਿਨ੍ਹਾਂ ਨੂੰ ਮਿਲ ਗਏ ਪਿੱਛੇ ਹੋ ਜਾਓ, ਬਾਕੀ ਅੱਗੇ ਆਈ। ਬੋਲੋ ਨਾ ਰਿੰਕੂ।
ਜਿਹੜਾ ਮਿਲ ਗਿਆ ਨਾ ਘੱਲੀ ਜਾਓ।
ਆਕਾਸ਼ ਨੂੰ ਮਿਲ ਗਿਆ। ਆ ਮਿਲ ਗਿਆ, ਮਿਲ ਗਿਆ। ਮਿੰਦੀ, ਮਿੰਦੀ ਆਵੇ, ਮਿੰਦੀ ਘਰ ਦੀ।
ਨਿੰਦੀ ਰਿੰਕੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, MLA ਵਿਧਾਨ ਸਭਾ ਹਲਕਾ ਅਜਨਾਲਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਅਜਨਾਲੇ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦਾ ਕਹਿਰ ਜਿਹੜਾ ਹੋਇਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋ ਵੀਕ ਪਹਿਲਾਂ ਕਾਲ ਦਿੱਤੀ ਸੀਗੀ ਕਿ ਅਸੀਂ ਸਫਾਈ ਵੀ ਕਰਨੀ ਹੈ ਔਰ ਸਾਡੇ ਅਜਨਾਲੇ ਹਲਕੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ, ਸਾਰਿਆਂ ਨੇ ਰਲ ਕੇ ਅਸੀਂ ਅਜਨਾਲੇ ਦੇ ਸਾਰੇ ਸਕੂਲਾਂ ਦੀ ਸਫਾਈ ਕੀਤੀ। ਅੱਜ ਸਕੂਲ ਲੱਗ ਗਏ ਆ ਸਾਰੇ ਸਕੂਲ, ਅਜੇ ਮਤਲਬ ਜਿਹੜਾ ਆਉਣਾ ਸ਼ੁਰੂ ਹੋ ਗਏ ਬੱਚੇ। ਫਿਰ ਜਿਹੜਾ ਜਿਹੜਾ ਸਮਾਨ ਉਹਨਾਂ ਦਾ ਖਰਾਬ ਹੋਇਆ, ਉਹ ਸਹਿ ਸਹਿਜੇ ਉਹਨਾਂ ਨੂੰ ਲੈ ਕੇ ਦਵਾਂਗੇ। ਅੱਜ ਸਾਡਾ ਸਫਾਈ ਦਾ ਆਖਰੀ ਦਿਨ ਸੀਗਾ ਤੇ ਅੱਜ ਅਸੀਂ ਸਾਡੇ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਘਰ ਸਮਾਧਾਂ ਦੇ ਬਾਅਦ ਔਰ ਉਸ ਰੋਡ ਦੇ ਉੱਤੇ ਜਿਹੜਾ ਉਹ ਅਸੀਂ ਮਤਲਬ ਅੱਜ ਸਫਾਈ ਕੀਤੀ ਹੈ, ਸੜਕ ਨੂੰ ਧੋਤਾ, ਉਹਦੇ ਚਾਰ ਚੁਫੇਰੇ ਜਿਹੜਾ ਗੰਦ ਚੁੱਕਿਆ ਔਰ ਬੜਾ ਸਕੂਨ ਆਇਆ ਮਨ ਨੂੰ ਕਿ ਅੱਜ ਅਸੀਂ ਬਾਬੇ ਬੁੱਢਾ ਸਾਹਿਬ ਜੀ ਦੇ ਚਰਨਾਂ ਦੀ ਸਫਾਈ ਕੀਤੀ ਹੈ। ਔਰ ਉਸ ਤੋਂ ਬਾਅਦ ਅਸੀਂ ਸਾਡੇ ਅ, ਬਿਜਲੀ ਘਰ ਦੇ ਲਾਗੇ ਰਮਦਾਸ ਕੁਝ ਗਰੀਬ ਲੋਕ ਬੈਠੇ ਆ, ਜਿਹੜੇ ਝੁੱਗੀ ਝੌਂਪੜੀ ਵਾਲੇ ਸੀਗੇ। ਉਹ ਚਾਲੀ ਪਰਿਵਾਰ ਸੀਗੇ ਜਿਨ੍ਹਾਂ ਦਾ ਸਾਰਾ ਪਾਣੀ ਦੇ ਨਾਲ ਵਿਚਾਰਿਆਂ ਦਾ ਸਭ ਕੁਝ ਤਬਾਹ ਹੋ ਗਿਆ ਸੀਗਾ। ਉਹਨਾਂ ਨੂੰ ਲੁਧਿਆਣੇ ਤੋਂ ਸਾਡੇ ਕੋਲ ਸੱਜਣ ਰਾਹਤ ਸਮੱਗਰੀ ਲੈ ਕੇ ਆਏ ਸੀਗੇ, ਮੰਜੇ ਲੈ ਕੇ ਆਏ ਸੀਗੇ, ਉਹ ਅਸੀਂ ਜਿਹੜੇ ਵੰਡ ਕੇ ਆਏ ਹਾਂ। ਸੋ ਹੜ੍ਹ ਪੀੜਤਾਂ ਦੀ ਜਿਹੜੀ ਸਾਡੀ ਇਮਦਾਦ ਹੈ, ਇਸੇ ਤਰ੍ਹਾਂ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਡੇ ਅਜਨਾਲਾ ਨਿਵਾਸੀ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ। ਅਸੀਂ ਇਸੇ ਤਰ੍ਹਾਂ ਆਪਣੀ ਇਹ ਮੁਹਿੰਮ ਜਿਹੜੀ ਹੈ ਜਾਰੀ ਰੱਖਾਂਗੇ। ਤੁਸੀਂ ਸਾਡਾ ਇਸੇ ਤਰ੍ਹਾਂ ਹੀ ਸਹਿਯੋਗ ਜਿਹੜਾ ਕਰਦੇ ਰਹੋ, ਜਿਸ ਤਰ੍ਹਾਂ ਤੁਸੀਂ ਹੁਣ ਤੱਕ ਸਾਡਾ ਸਹਿਯੋਗ ਕੀਤਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।